ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਸਕੂਲ ਆਫ ਐਮੀਨੈਂਸ ਗੜ੍ਹਸ਼ੰਕਰ ਵਿਖੇ ਸਾਡੇ ਸਟੂਡੈਂਟਸ ਦੇ ਨਾਲ ਅ, ਰੂਬਰੂ ਹੋਈ ਹਾਂ। ਅ, ਇਹ ਸਾਡੇ ਸਕੂਲ ਦੇ ਹੈੱਡ ਗਰਲ ਮਿਸ ਹਰਸ਼ਿਤਾ ਹੈ। ਇਹ ਸਾਡੇ ਸਾਰੇ tenth, eleventh ਔਰ ਟਵੈਲਥ ਦੇ ਸਟੂਡੈਂਟਸ ਸਕੂਲ ਆਫ ਐਮੀਨੈਂਸ ਗੜ੍ਹਸ਼ੰਕਰ ਵਿਖੇ ਪੜ੍ਹਦੇ ਨੇ। ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਔਰ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਸਦਕਾ ਇਹ ਸਕੂਲ ਆਫ ਐਮੀਨੈਂਸ ਖਾਸ ਤੌਰ ਤੇ ਉਹਨਾਂ ਬੱਚਿਆਂ ਲਈ ਤਿਆਰ ਕੀਤੇ ਗਏ ਹੈ ਜਿਹੜੇ ਆਪਣੀ ਪੜ੍ਹਾਈ ਦੇ ਵਿੱਚ ਸਭ ਤੋਂ ਅੱਗੇ ਨੇ, ਸਭ ਤੋਂ ਮਿਹਨਤੀ ਨੇ। ਤੇ ਅ, ਉਸ ਤੋਂ ਬਾਅਦ ਹੁਣ ਇੱਕ ਨਵਾਂ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਅ, ਸਾਨੂੰ ਆਈਏਐਸ ਅਫਸਰਾਂ, ਆਈਪੀਐਸ ਅਫਸਰਾਂ ਤੇ ਪੀਸੀਐਸ ਅਫਸਰਾਂ ਨੂੰ ਸਕੂਲਸ ਅਡਾਪਟ ਕਰਨ ਲਈ ਦਿੱਤੇ ਗਏ ਹੈ, ਤਾਂ ਕਿ ਬਤੌਰ ਮੈਂਟੋਰ ਸਕੂਲ ਦੇ ਬੱਚਿਆਂ ਦੇ ਦੋਸਤ ਬਣ ਸਕੀਏ, ਉਹਨਾਂ ਦੇ ਮੈਂਟੋਰ ਬਣ ਸਕੀਏ, ਉਹਨਾਂ ਤੋਂ ਕੁਝ ਸਿੱਖ ਵੀ ਸਕੀਏ ਤੇ ਉਹਨਾਂ ਨੂੰ ਆਪਣੇ ਐਕਸਪੀਰੀਅੰਸ ਨਾਲ ਜੋ ਕੁਝ ਸਿਖਾ ਸਕਦੇ ਹਾਂ, ਦੱਸ ਸਕਦੇ ਹਾਂ, ਤਾਂ ਕਿ ਉਹਨਾਂ ਦਾ ਭਵਿੱਖ ਹੋਰ ਸੁਨਹਿਰਾ ਹੋਵੇ। ਉਹ ਅ, ਇੱਕ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਔਰ ਅਸੀਂ ਸਵਾਗਤ ਕਰਦੇ ਹਾਂ। ਉਸੀ ਅ, ਉਪਰਾਲੇ ਤਹਿਤ ਅੱਜ ਮੇਰਾ ਖਾਸ ਇੱਥੇ ਸਕੂਲ ਆਫ ਐਮੀਨੈਂਸ ਗੜ੍ਹਸ਼ੰਕਰ ਵਿਖੇ ਆਉਣਾ ਹੋਇਆ ਔਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇੱਥੇ ਦੇ ਬੱਚੇ ਜਿੰਨਾ ਕੌਨਫੀਡੈਂਸ ਤੁਸੀਂ ਦੇਖ ਰਹੇ ਹੋ, ਅ, ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਜਿੰਨੇ ਕੌਨਫੀਡੈਂਸ ਨਾਲ ਇਹ ਬੱਚੇ ਬੋਲਦੇ ਹੈ, ਜਿੰਨੀ ਕੁ ਆਪਣੀ ਪੜ੍ਹਾਈ ਦਾ ਮਾਣ ਹੈ ਇਹਨਾਂ ਨੂੰ, ਆਪਣੀ ਸਕਿੱਲਸ ਦਾ ਮਾਣ ਹੈ ਉਹਨਾਂ ਨੂੰ, ਇਹਨਾਂ ਨੂੰ, ਇਹ ਅੱਗੇ ਜਾ ਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਬਹੁਤ ਹੀ ਜ਼ਿੰਮੇਵਾਰ ਨਾਗਰਿਕ ਬਣਨਗੇ ਔਰ ਸਾਡੇ ਜ਼ਿਲ੍ਹੇ ਦਾ, ਇਸ ਸਕੂਲ ਦਾ, ਪੰਜਾਬ ਦਾ ਔਰ ਦੇਸ਼ ਦਾ ਨਾਮ ਰੌਸ਼ਨ ਕਰਨਗੇ।
ਮੈਮ, ਜਿਸ
ਕਿ ਅ, ਇਹਦੇ ਦੋ ਅ, ਸ- ਦੋ ਤਰੀਕੇ ਹੈ। ਪਹਿਲਾ ਹੈ ਕਿ ਸਕੂਲ ਦੇ ਵਿੱਚ ਜਦੋਂ ਬੱਚਾ ਬਾਰ੍ਹਵੀਂ ਤੱਕ ਦੀ ਪੜ੍ਹਾਈ ਕਰਦਾ ਹੈ, ਉਦੋਂ ਹੀ ਉਹਨਾਂ ਨੂੰ ਕੁਝ ਵੋਕੇਸ਼ਨਲ ਐਜੂਕੇਸ਼ਨ ਜਾਂ ਸਕਿੱਲਸ ਦਿੱਤੀਆਂ ਜਾਣ ਔਰ ਦੂਜਾ ਹੈ ਕਿ ਇੱਕ ਵਾਰੀ ਇੱਕ ਬੇਸਿਕ ਸਕੂਲਿੰਗ ਤੋਂ ਬਾਅਦ ਉਹਨਾਂ ਨੂੰ ਆਈਟੀਆਈਜ਼ ਵਿਖੇ ਸਕਿੱਲ ਟ੍ਰੇਨਿੰਗ ਦਿੱਤੀ ਜਾਵੇ। ਮੈਂ ਸਮਝਦੀ ਹਾਂ ਕਿ ਦੋਨੋਂ ਹੀ ਆਪਣੀ ਥਾਂ ਤੇ ਜ਼ਰੂਰੀ ਹੈ। ਜਿਹੜੇ ਬੱਚੇ ਆਪਣਾ ਰੁਝਾਨ ਬਣਾ ਚੁੱਕੇ ਹੈ ਕਿ ਅਸੀਂ ਇਸ ਪਾਰਟਿਕੂਲਰ ਸਕਿੱਲ ਸੈੱਟ ਦੇ ਵਿੱਚ ਜਾਣਾ ਹੈ ਅ, ਸਕੂਲ ਦੇ ਵਿੱਚ ਹੀ, ਉੱਥੇ ਉਹਨਾਂ ਲਈ ਅਸੀਂ ਵੋਕੇਸ਼ਨਲ ਐਜੂਕੇਸ਼ਨ ਦੇ ਆਪਸ਼ਨ ਸਕੂਲਸ ਦੇ ਵਿੱਚ ਵੀ ਦੇ ਰਹੇ ਹਾਂ। ਔਰ ਜਿਹੜੇ ਬੱਚੇ ਆਪਣੀ ਪੜ੍ਹਾਈ ਪਹਿਲਾਂ ਪੂਰੀ ਕਰਨਾ ਚਾਹੁੰਦੇ, ਤਾਂ ਸਾਡਾ ਸਭ ਤੋਂ ਅਹਿਮ ਅ, ਸਾਡੀ ਡਿਊਟੀ ਵੀ ਬਣਦੀ ਹੈ ਤੇ ਸਾਡੀ ਮੇਰੀ ਇਹਨਾਂ ਨੂੰ ਜ਼ਰੂਰ ਹਦਾਇਤ ਹੈ ਕਿ ਆਪਣੀ ਪਹਿਲਾਂ ਸਕੂਲ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ, ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ, ਤਾਂ ਕਿ ਇਹਨਾਂ ਕੋਲ ਬਹੁਤ ਸਾਰੇ ਆਪਸ਼ਨਸ ਹੋਣ, ਵਿਕਲਪ ਹੋਣ। ਅ, ਭਾਵੇਂ ਕੋਈ ਇੰਜੀਨੀਅਰਿੰਗ ਕਰਨਾ ਚਾਹੁੰਦੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋਗੇ, ਤੁਸੀਂ ਦੇਖੋਗੇ ਇਹਨਾਂ ਵਿੱਚੋਂ ਮੈਕਸਿਮਮ ਬੱਚੇ ਤਾਂ ਨੀਟ ਦਾ ਐਗਜ਼ਾਮ ਦੇਣਾ ਚਾਹੁੰਦੇ ਹੈ, ਬਹੁਤ ਸਾਰੇ ਬੱਚੇ ਜੇਈ ਦਾ ਐਗਜ਼ਾਮ ਦੇਣਾ ਚਾਹੁੰਦੇ ਹੈ, ਬਹੁਤ ਸਾਰੇ ਬੱਚੇ ਆਈਏਐਸ, ਆਈਪੀਐਸ, ਪੀਸੀਐਸ ਬਣਨਾ ਚਾਹੁੰਦੇ ਹੈ। ਮੈਂ ਉਮੀਦ ਕਰਦੀ ਹਾਂ ਕਿ ਮੈਨੂੰ ਮਿਲਣ ਤੋਂ ਬਾਅਦ ਥੋੜ੍ਹੇ ਹੋਰ ਆਈਏਐਸ, ਆਈਪੀਐਸ ਬਣਨਾ ਚਾਹਣਗੇ, ਬਟ ਬਹੁਤ ਸਾਰੇ ਬੱਚੇ ਆਪਦਾ ਬਿਜ਼ਨਸ ਕਰਨਗੇ ਤਾਂ ਕਿ ਲੋਕਾਂ ਨੂੰ ਨੌਕਰੀਆਂ ਦੇਣਗੇ। ਤਾਂ ਸਕਿੱਲ ਸੈਟ ਔਰ ਸਕਿਲਿੰਗ ਆਪਣੀ ਜਗ੍ਹਾ ਜ਼ਰੂਰੀ ਹੈ, ਲੇਕਿਨ ਉਹ ਸਾਰਾ ਬੱਚਿਆਂ ਦੇ ਇੰਟਰਸਟ, ਉਹਨਾਂ ਦਾ ਐਪਟੀਟਿਊਡ ਦੇਖ ਕੇ ਹੀ ਅਸੀਂ ਪਲਾਨ ਕਰ ਸਕਦੇ ਪਲਾਨ ਕਰੀਏ।
ਮੈਮ, ਜਿਸ ਤਰ੍ਹਾਂ
ਤੁਸੀਂ ਕਿਹਾ ਕਿ ਬੱਚਿਆਂ ਨੂੰ ਰਾਜਨੇਤਾ ਵੀ ਬਣਨਾ ਚਾਹੀਦਾ ਹੈ, ਬੱਚਿਆਂ ਨੂੰ ਆਈਪੀਐਸ, ਆਈਏਐਸ ਵੀ ਬਣਨਾ ਚਾਹੀਦਾ ਹੈ ਔਰ ਇਸ ਤਰ੍ਹਾਂ ਦਾ ਬੱਚਿਆਂ ਦਾ ਇੰਟਰਸਟ ਵੀ ਹੁੰਦਾ ਹੈ। ਮੈਂ ਜ਼ਰੂਰ ਕਹਿਣਾ ਚਾਹਾਂਗੀ ਔਰ ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇ ਸਾਡੇ ਬੱਚੇ ਅੱਗੇ ਜਾ ਕੇ ਰਾਜਨੇਤਾ ਵੀ ਬਣਨ, ਆਈਏਐਸ, ਆਈਪੀਐਸ ਵੀ ਬਣਨ। ਜਿੱਥੇ ਤੱਕ ਤੁਸੀਂ ਦਬਾਅ ਦੀ ਗੱਲ, ਸਰਕਾਰ ਨੇ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤਾ ਹੈ ਕਿ ਪਾਲਿਸੀ ਨਿਰਧਾਰਿਤ ਕਰਨ, ਤੇ ਮੈਂ ਸਮਝਦੀ ਹਾਂ ਕਿ ਕੋਈ ਇਸ ਤਰ੍ਹਾਂ ਦਾ ਇਲੀਗਲ ਜਿਹੜਾ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਦਬਾਅ ਨਾ ਕੋਈ ਕਰਦਾ ਹੈ, ਨਾ ਕੋਈ ਉਹਨੂੰ ਰਿਸੀਵ ਵੀ ਕਰਦਾ ਹੈ। ਕੋਈ ਉਸ ਦਬਾਅ ਦੇ ਦੇ ਵਿੱਚ ਆ ਕੇ ਕੋਈ ਕਾਨੂੰਨ ਦੇ ਬਾਹਰ ਜਾ ਕੇ ਕੋਈ ਕੰਮ ਨਹੀਂ ਕਰਦਾ, ਨਾ ਕੋਈ ਇਸ ਤਰ੍ਹਾਂ ਦਾ ਦਬਾਅ ਪਾਉਂਦਾ ਵੀ ਹੈ। ਤੇ ਬੱਚਿਆਂ ਨੂੰ ਮੇਰੀ ਜ਼ਰੂਰ ਇਹ ਹਿਦਾਇਤ ਰਹੇਗੀ ਕਿ ਆਪਣੇ ਆਲੇ ਦੁਆਲੇ ਬਾਰੇ ਅਵੇਅਰਨੈਸ ਜ਼ਰੂਰ ਰੱਖਣ, ਅਖਬਾਰ ਪੜ੍ਹ ਕੇ, ਮੈਗਜ਼ੀਨਸ ਅੱਛੀ ਪੜ੍ਹ ਕੇ ਔਰ ਕਿਤਾਬਾਂ ਪੜ੍ਹ ਕੇ, ਇੰਟਰਨੈਟ ਦੇ ਉੱਤੇ ਅੱਛੀ ਚੀਜ਼ਾਂ ਦੇਖ ਕੇ ਇੰਨੇ ਕੁ ਜਾਗਰੂਕ ਬਣਨ ਕਿ ਆਪਣੇ ਲਈ ਆਪਣੀ ਰਾਹ ਨਿਰਧਾਰਿਤ ਕਰ ਸਕਣ, ਭਾਵੇਂ ਉਹ ਪੋਲੀਟਿਕਸ ਹੋਵੇ, ਭਾਵੇਂ ਉਹ ਐਡਮਿਨਿਸਟ੍ਰੇਸ਼ਨ ਹੋਵੇ, ਬਿਜ਼ਨਸ ਹੋਵੇ ਜਾਂ ਕੋਈ ਵੀ ਹੋਰ।
ਮੈਮ, ਅੱਜ ਤੋਂ ਬਾਅਦ
ਜਿਸ ਤਰ੍ਹਾਂ ਇਹ ਪ੍ਰੋਗਰਾਮ ਡਿਜ਼ਾਈਨ ਕੀਤਾ ਗਿਆ ਹੈ, ਉਸ ਦੇ ਵਿੱਚ ਹੀ ਇਨਕਲੂਡਡ ਹੈ ਕਿ ਅਸੀਂ ਸਮੇਂ-ਸਮੇਂ ਤੇ ਇਹਨਾਂ ਬੱਚਿਆਂ ਦਾ ਨਾਲ ਦੇ ਨਾਲ ਆ ਕੇ ਰੂਬਰੂ ਹੋਵਾਂਗੇ। ਅੱਜ ਜਿਹੜੀ ਅਸੀਂ ਗੱਲਬਾਤ ਕੀਤੀ ਹੈ, ਅਸੀਂ ਜਿਹੜੇ ਬੱਚੇ ਟੈਂਥ, ਇਲੈਵਨਥ, ਟਵੈਲਥ ਦੇ ਅੱਗੇ ਆਪਣਾ ਕਰੀਅਰ ਆਪਸ਼ਨ ਸੋਚ ਚੁੱਕੇ ਨੇ, ਕੁਛ ਉਹਦੇ ਬਾਰੇ ਡਿਸਾਈਡ ਕਰ ਚੁੱਕੇ ਨੇ, ਅਸੀਂ ਉਹਨਾਂ ਨੂੰ ਬਿਹਤਰ ਤੋਂ ਬਿਹਤਰ ਟ੍ਰੇਨਿੰਗ ਦੇਣ ਲਈ, ਬਿਹਤਰ ਤੋਂ ਬਿਹਤਰ ਸੁਵਿਧਾਵਾਂ ਦੇਣ ਲਈ, ਤਾਂ ਕਿ ਉਹ ਆਪਣੇ ਏਮ ਤੱਕ ਪਹੁੰਚ ਸਕਣ। ਭਾਵੇਂ ਕਿਸੇ ਨੇ ਸੀਏ ਦਾ ਐਗਜ਼ਾਮ ਦੇਣਾ ਹੈ ਤਾਂ ਉਹਨਾਂ ਨੂੰ ਬੈਸਟ ਕਿਤਾਬਾਂ ਦੇ ਕੇ, ਬੈਸਟ ਸਾਡੇ ਟੀਚਰਸ ਤੋਂ ਗਾਈਡੈਂਸ ਦਵਾ ਕੇ, ਤੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਅਸੀਂ ਇਹਨਾਂ ਨਾਲ ਡਿਜ਼ਾਈਨ ਕਰਾਂਗੇ ਔਰ ਸਮੇਂ-ਸਮੇਂ ਤੇ ਤੁਸੀਂ ਦੇਖੋਗੇ ਕਿ ਮੇਰਾ ਆਣਾ ਇੱਥੇ ਹੁੰਦਾ ਰਹੇਗਾ ਔਰ ਇਹਨਾਂ ਸਾਰਿਆਂ ਨਾਲ ਬੈਠਣਾ ਹੁੰਦਾ ਹੈ।
ਲੁਧਿਆਣੇ ਬੈਠ ਤੁਸੀਂ ਕਿਹੜੇ?
ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹਨਾਂ ਤੋਂ ਇੱਕ ਪ੍ਰੋਮਿਸ ਲਿੱਤਾ ਹੈ ਕਿ ਇਹ ਕੱਲ੍ਹ ਤੋਂ ਸਵੇਰੇ ਚਾਰ ਵਜੇ ਉੱਠ ਕੇ ਪੜ੍ਹਨਗੇ, ਤੇ ਉਹ ਅਸੀਂ ਆ ਕੇ ਇਹਨਾਂ ਨਾਲ ਦੁਬਾਰਾ ਬੈਠ ਕੇ ਪੱਕਾ ਕਰਨਾ ਹੈ। ਔਰ ਇਹ ਮੈਂ ਤੁਹਾਡੇ ਰਾਹੀਂ ਸਾਡੇ ਸਾਰੇ ਪੇਰੈਂਟਸ ਨੂੰ ਵੀ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ, ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਅਸੀਂ ਬੱਚਿਆਂ ਦੀ ਮਦਦ ਕਰੀਏ। ਸਾਡੇ ਬੜੇ ਬੂਢੇ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਜਿਹੜਾ ਸਵੇਰੇ ਪੜ੍ਹਾਈ ਜਿਹੜੀ ਹੁੰਦੀ ਹੈ ਉਹ ਦਿਨ ਦੇ ਕਿਸੇ ਸਮੇਂ ਨਹੀਂ ਹੁੰਦੀ। ਮਾਈਂਡ ਇੰਨਾ ਫਰੈਸ਼ ਹੁੰਦਾ, ਇੰਨੀ ਸ਼ਾ ਇੰਨੀ ਸ਼ਾਂਤੀ ਹੁੰਦੀ ਹੈ ਕਿ ਉਸ ਸਮੇਂ ਦਾ ਯੂਜ਼ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਹੁਣ ਅੱਜ ਕੱਲ੍ਹ ਸਕਰੀਨਸ ਹੋਣ ਕਰਕੇ, ਟੀ ਵੀ ਵਗੈਰਾ ਹੋਣ ਕਰਕੇ ਸਾਡਾ ਸਾਰਿਆਂ ਦਾ ਡੇਲੀ ਰੂਟੀਨ ਵਿਗੜ ਗਿਆ ਹੈ। ਇਸ ਤੋਂ ਇਲਾਵਾ ਅਸੀਂ, ਜਿਵੇਂ ਮੈਂ ਦੱਸ ਰਹੀ ਸੀ ਕਿ ਇਹਨਾਂ ਦੇ ਬਿਹਤਰ ਕਰੀਅਰ ਲਈ ਕਿ ਆਪਣਾ ਜਦੋਂ ਕਾਲਜ ਦੇ ਵਿੱਚ ਜਾਂਦੇ ਨੇ ਜਾਂ ਬੋਰਡ ਦੇ ਐਗਜ਼ਾਮਸ ਦੇ ਵਿੱਚ ਵੀ ਜਿਹੜੀ ਪੜ੍ਹਾਈ ਹੈ, ਉਸ ਦੇ ਵਿੱਚ ਇਹਨਾਂ ਨੂੰ ਬੈਸਟ ਕਿਤਾਬਾਂ ਦਿੱਤੀਆਂ ਜਾਣ, ਬੈਸਟ ਇਹਨਾਂ ਨੂੰ ਲਾਇਬ੍ਰੇਰੀ ਐਕਸੈਸ ਦਿੱਤਾ ਜਾਵੇ, ਇੰਟਰਨੈਟ ਐਕਸੈਸ ਦਿੱਤਾ ਜਾਵੇ, ਇਹਨਾਂ ਨੂੰ ਬੈਸਟ ਜੇ ਕੋਚਿੰਗ ਦੀ ਵੀ ਲੋੜ ਹੈ, ਜਿਵੇਂ ਪੇਸ ਪ੍ਰੋਗਰਾਮ ਸਰਕਾਰ ਵੱਲੋਂ ਚਲਾਇਆ ਜਾਂਦਾ ਹੈ, ਜਿਸ ਦੇ ਤਹਿਤ ਸਮਰ ਕੈਂਪ ਦੇ ਵਿੱਚ ਇਹਨਾਂ ਨੂੰ ਖਾਸ ਲਾਅ ਐਂਟਰੈਂਸ ਦੀ ਤਿਆਰੀ, ਸੀਏ ਐਂਟਰੈਂਸ ਦੀ ਤਿਆਰੀ, ਮੈਡੀਕਲ ਐਂਟਰੈਂਸ ਦੀ, ਇੰਜੀਨੀਅਰਿੰਗ ਦੀ ਐਂਟਰੈਂਸ ਦੀ ਤਿਆਰੀ ਕਰਾਈ ਜਾ ਰਹੀ ਹੈ। ਉਹ ਵੀ ਅਸੀਂ ਮੈਕਸਿਮਮ ਬੱਚਿਆਂ ਨੂੰ ਮੈਕਸਿਮਮ ਓਪਰਚੁਨਿਟੀਜ਼ ਦੇ ਕੇ ਤਾਂ ਇਹਨਾਂ ਤੋਂ ਫਿਰ ਅਸੀਂ ਉਮੀਦ ਕਰਾਂਗੇ ਕਿ ਇਹ ਆਪਣਾ ਬੈਸਟ ਕਰਨ। ਔਰ ਇਸ ਦੇ ਨਾਲ ਹੀ ਮੈਂ ਇਹਨਾਂ ਨੂੰ ਇੱਕ ਹੋਰ ਪ੍ਰੋਮਿਸ ਕੀਤਾ ਹੈ, ਜਿਹੜਾ ਮੈਂ ਇਹਨਾਂ ਦੇ ਪੇਰੈਂਟਸ ਤੱਕ ਪਹੁੰਚਾਉਣਾ ਚਾਹਾਂਗੀ, ਕਿ ਜੇ ਇਹ ਆਪਣੇ ਐਗਜ਼ਾਮਸ ਕਲੀਅਰ ਕਰਦੇ ਹੈ, ਭਾਵੇਂ ਦਿੱਲੀ ਯੂਨੀਵਰਸਿਟੀ ਦਾ ਕਰਦੇ ਹੈ, ਪੰਜਾਬ ਯੂਨੀਵਰਸਿਟੀ ਦਾ ਕਰਦੇ ਹੈ, ਸਰਕਾਰੀ ਕਾਲਜ ਹੁਸ਼ਿਆਰਪੁਰ ਦਾ ਕਰਦੇ ਹੈ ਜਾਂ ਜਿੱਥੇ ਦਾ ਵੀ ਕਰਦੇ ਹੈ, ਫਿਰ ਇਹਨਾਂ ਨੂੰ ਭੇਜਣਾ ਸਾਡੀ ਜ਼ਿੰਮੇਵਾਰੀ ਹੋਵੇਗੀ। ਔਰ ਮੈਂ ਔਰ ਵਿੱਤੀ ਸਹਾਇਤਾ ਵੀ ਅਸੀਂ ਇਹਨਾਂ ਨੂੰ ਦੇਵਾਂਗੇ।
ਵਿੱਤੀ ਸਹਾਇਤਾ।
ਔਰ ਜਿਨ੍ਹਾਂ ਪੇਰੈਂਟਸ ਦੇ ਮਨ 'ਚ ਕੋਈ ਵੀ ਡਾਊਟਸ ਹੋਣਗੇ ਕਿ ਬੱਚਾ ਬਾਹਰ ਕਿਵੇਂ ਰਹੇਗਾ, ਕਿਵੇਂ ਕਰੇਗਾ, ਉਹ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਲਈ ਸੇਫ, ਸੁਰੱਖਿਅਤ ਐਨਵਾਇਰਮੈਂਟ ਸੁਨਿਸ਼ਚਿਤ ਕਰਾਂਗੇ ਤਾਂ ਕਿ ਅੱਛੀ ਕਾਲਜ ਦੀ ਪੜ੍ਹਾਈ ਕਰਕੇ ਅੱਛੇ ਨਾਗਰਿਕ ਬਣ ਸਕਣ।